ਜ਼ਿਲ੍ਹਾ ਪ੍ਰਸ਼ਾਸਨ ਰੂਪਨਗਰ ਵੱਲੋਂ ਇੱਕ ਡਰੋਨ ਦੀ ਬਣਾ ਕੇ ਗੰਦਾ ਪਾਣੀ ਜੋ ਕਿ ਸਤਲੁਜ ਦਰਿਆ ਵਿੱਚ ਕਿਸਾਨ ਦੇ ਖੇਤਾਂ ਰਾਹੀਂ ਕੱਢਿਆ ਜਾ ਰਿਹਾ ਹੈ। ਕਿਸਾਨ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਪਰ ਪ੍ਰਸ਼ਾਸਨ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਕਿਸਾਨ ਦੀ ਫਸਲ ਬਰਬਾਦ ਹੋ ਰਹੀ ਹੈ। ਦੁਖੀ ਹੋਏ ਕਿਸਾਨਾਂ ਵੱਲੋਂ ਨਵਾਂ ਸ਼ਹਿਰ ਰੋਪੜ ਮਾਰਗ ਉੱਪਰ ਜਾਮ ਲਾ ਦਿੱਤਾ, ਧਰਨਾ ਦਿੱਤਾ ਜਾ ਰਿਹਾ ਤੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਕਿਸਾਨ ਕੀ ਕਹਿ ਰਹੇ ਨੇ ਤੇ ਮੌਕੇ ਤੇ ਡੀਐਸਪੀ ਬਲਾਚੌਰ ਸ਼ਾਮ ਸੁੰਦਰ ਕੀ ਕਹਿ ਰਹੇ ਨੇ। ਸਥਿਤੀ ਕਾਫੀ ਤਣਾਅਪੂਰਨ ਬਣੀ ਹੋਈ ਹੈ। ਲੰਮੀ ਲੰਮੀਆਂ ਲਾਈਨਾਂ ਲੱਗ ਚੁੱਕੀਆਂ ਹਨ ਗੱਡੀਆਂ ਦੀਆਂ। ਇਸ ਪੈ ਰਹੀ ਗਰਮੀ ਦੇ ਵਿੱਚ ਲੋਕਾਂ ਦਾ ਬੁਰਾ ਹਾਲ ਹੋ ਰਿਹਾ ਗੱਡੀਆਂ 'ਚ ਬੈਠ ਕੇ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਹਾਲਾਤ ਬਣੇ ਹੋਏ ਨੇ ਰੋਪੜ ਨਵਾਂ ਸ਼ਹਿਰ ਮਾਰਗ ਦੇ ਉੱਪਰ।
ਰੋਪੜ ਦਾ ਜੋ ਸੀਵਰੇਜ ਦਾ ਪਾਣੀ ਹੈ ਜੀ, ਇਹ ਪ੍ਰਸ਼ਾਸਨ ਕਿਸਾਨਾਂ ਦੀਆਂ ਫਸਲਾਂ ਤਬਾਹ ਕਰਕੇ ਉੱਥੇ ਜੇਸੀਬੀ ਪੋਕਲੇਨਾਂ ਮਸ਼ੀਨਾਂ ਚੱਲਦੀਆਂ ਜੀ, ਉਹਦੇ ਵਿੱਚ ਬਹੁਤ ਚੌੜਾ ਖਾਲਾ ਪੁੱਟ ਕੇ ਉਹਦਾ ਜਿਹੜਾ ਰੋਪੜ ਦਾ ਗਟਰਾਂ ਦਾ ਪਾਣੀ ਆ, ਸੀਵਰੇਜ ਦਾ ਪਾਣੀ ਆ, ਉਹ ਦਰਿਆ 'ਚ ਪਾਉਣ ਦੀ ਕੋਸ਼ਿਸ਼ ਕਰਦੇ ਆ। ਕੱਲ੍ਹ ਪ੍ਰਸ਼ਾਸਨ ਨਾਲ ਵੀ ਮੀਟਿੰਗ ਹੋਈ ਸੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਪਹਿਲਾਂ ਇੱਥੇ ਨਿਸ਼ਾਨਦੇਹੀ ਹੋਵੇਗੀ, ਨਿਸ਼ਾਨਦੇਹੀ ਹੋਣ ਤੋਂ ਬਾਅਦ ਫਿਰ ਜਿੱਥੇ ਵੀ ਹੋਊਗਾ ਉੱਥੇ ਫਸਲ ਵੱਢਣ ਤੋਂ ਬਾਅਦ ਉਹ ਕੰਮ ਸ਼ੁਰੂ ਕੀਤਾ ਜਾਵੇਗਾ। ਤਾਂ ਸਵੇਰੇ ਅੱਜ ਇਹਨਾਂ ਨੇ 4 ਵਜੇ ਆ ਕੇ ਪੋਕਲੇਨਾਂ ਲਾ ਦਿੱਤੀਆਂ ਤੇ ਉੱਥੇ ਬਹੁਤ ਵੱਡੀ 400-500 ਬੰਦਾ ਪੁਲਿਸ ਦਾ ਲਾ ਦਿੱਤਾ ਤੇ ਉੱਥੇ ਕਿਸੇ ਕਿਸਾਨ ਨੂੰ ਅੰਦਰ ਨਹੀਂ ਜਾਣ ਦਿੱਤਾ, ਕਿਸੇ ਮੀਡੀਆ ਨੂੰ ਅੰਦਰ ਨਹੀਂ ਜਾਣ ਦਿੱਤਾ। ਤੇ ਅਸੀਂ ਫਿਰ ਜਦੋਂ ਇਹਨਾਂ ਨਾਲ ਗੱਲ ਕੀਤੀ ਪ੍ਰਸ਼ਾਸਨ ਨਾਲ, ਉਹਨਾਂ ਨੇ ਕਿਹਾ ਵੀ ਸਾਡੇ ਵੱਸ ਦੀ ਕੋਈ ਗੱਲ ਨਹੀਂ, ਤੁਸੀਂ ਉੱਪਰ ਗੱਲ ਕਰੋ। ਉੱਪਰ ਅਸੀਂ ਕਿਸ ਨਾਲ ਗੱਲ ਕਰੀਏ, ਤੁਸੀਂ ਦੱਸੋ ਜੀ ਹੁਣ। ਤੇ ਇਸ ਕਰਕੇ ਉਹ ਕਿਸਾਨਾਂ ਦੀਆਂ ਫਸਲਾਂ ਤਬਾਹ ਹੋਈਆਂ, ਮੱਕੀਆਂ ਪੱਕੀਆਂ ਹੋਈਆਂ ਜੀ, ਪੱਕੀ ਹੋਈ ਮੱਕੀ ਜੋ ਕਿ ਇੱਕ 4-5 ਦਿਨਾਂ ਤੱਕ ਵੱਢ ਹੋ ਜਾਣੀ ਆ, ਉਹ ਵਿੱਚੇ ਇਹਨਾਂ ਨੇ ਪੁੱਟ ਕੇ ਲਗਭਗ 50-60 ਫੁੱਟ ਚੌੜਾ ਖਾਲਾ ਉਹ ਪੁੱਟ ਰਹੇ ਆ ਜੀ। ਅਸੀਂ ਉਹਨਾਂ ਨੂੰ ਬੰਦ ਕਰਾਉਂਦੇ ਆ ਵੀ ਇਹ ਬੰਦ ਕੀਤਾ ਜਾਵੇ, ਜਿੰਨਾ ਚਿਰ ਨਿਸ਼ਾਨਦੇਹੀ ਹੋਵੇਗੀ, ਜਿੱਥੇ ਕੋਈ ਪਾਣੀ ਦੀ ਨਿਕਾਸੀ ਉੱਥੇ ਉਹ ਕੀਤੀ ਜਾਵੇ।
ਪਤਾ ਲੱਗਾ ਕ੍ਰਿਸ਼ਨ ਕੁਮਾਰ ਵੀ ਆਏ ਸੀ, ਕੀ ਕਹਿਣਾ?
ਹਾਂਜੀ, ਉਹ ਸਾਡੇ ਤੋਂ ਪਹਿਲਾਂ ਆਉਣ ਤੋਂ ਕੋਈ 6 ਵਜੇ ਆ ਕੇ ਚਲੇ ਗਏ ਜੀ। ਸਾਡੇ ਨਾਲ ਉਹਨਾਂ ਦੀ ਕੋਈ ਵੀ ਗੱਲਬਾਤ ਨਹੀਂ ਹੋਈ। ਸਾਨੂੰ ਉਹਨਾਂ ਨੇ 8 ਵਜੇ ਦਾ ਟਾਈਮ ਦਿੱਤਾ ਸੀਗਾ ਜੀ।
ਹੁਣ ਡਿਮਾਂਡ ਕੀ ਹੈ ਆਪਣੀ?
ਡਿਮਾਂਡ ਇਹੀ ਆ ਵੀ ਅਸੀਂ ਉਹ ਜਿਹੜਾ ਕੰਮ ਚੱਲਦਾ ਜੀ, ਖਾਲਾ ਪੁੱਟ ਕੇ ਪਾਣੀ ਦਰਿਆ ਦੇ ਵਿੱਚ ਗੰਦਾ ਪਾਉਣ ਦੀ ਕੋਸ਼ਿਸ਼ ਕਰਦੇ ਆ, ਅਸੀਂ ਉਹਨੂੰ ਚਾਹੁੰਦੇ ਆ ਕਿ ਉਹ ਰੋਕਿਆ ਜਾਵੇ। ਰੋਕਣ ਤੋਂ ਬਾਅਦ ਫਿਰ ਉਸ ਤੋਂ ਬਾਅਦ ਜਿੱਥੇ ਪਹਿਲਾਂ ਖਾਲਾ ਚੱਲਦਾ ਉੱਥੇ ਹੀ ਉਹ ਖਾਲਾ ਪੁੱਟਿਆ ਜਾਵੇ। ਹੁਣ ਨਵੀਆਂ ਜ਼ਮੀਨਾਂ ਦੀਆਂ ਜਿਹੜੀਆਂ ਕਿਸਾਨਾਂ ਦੀ ਜ਼ਮੀਨਾਂ ਉਹ ਨਾ ਖਰਾਬ ਕੀਤੀਆਂ ਜਾਣ। ਹੁਣ ਇੱਕ ਕਿਸਾਨ ਦੀ 100 ਕਿੱਲਾ ਜ਼ਮੀਨ ਆ, ਉਹਦੇ ਵਿਚਾਲਿਓਂ ਖਾਲਾ ਪੁੱਟ ਦਿੱਤਾ ਗਿਆ, ਹੁਣ ਉਹਦੀ ਸਾਰੀ ਜ਼ਮੀਨ ਦੋ ਪਾਸੇ ਹੋ ਗਈ ਔਰ ਉਹਦੀ ਫਸਲ ਸਾਰੀ ਤਬਾਹ ਕੀਤੀ ਗਈ ਹੈ ਜੀ।
ਲੇਕਿਨ ਸੜਕ ਜਾਮ ਤੇ ਖੱਜਲ ਖੁਆਰ ਲੋਕ ਬਹੁਤ ਜ਼ਿਆਦਾ ਹੋ ਰਹੇ ਨੇ ਤੇ ਇਹ ਤੇ ਗਰਮੀ ਬਹੁਤ ਜ਼ਿਆਦਾ ਹੀ ਹੈ।
ਨਹੀਂ, ਇਸ ਗੱਲ ਦਾ ਸਾਨੂੰ ਬਹੁਤ ਜ਼ਿਆਦਾ ਦੁੱਖ ਆ। ਅਸੀਂ ਉਹਨਾਂ ਤੋਂ ਮਾਫੀ ਵੀ ਮੰਗਦੇ ਹਾਂ, ਗਲਤੀ ਆਪਣੀ ਮਾਫੀ ਮੰਗਦੇ ਹਾਂ ਕਿ ਪ੍ਰਸ਼ਾਸਨ ਦੀ ਗਲਤੀ ਦੇ ਨਾਲ ਇਹ ਸਾਰਾ ਕੁਝ ਜਾਮ ਲਾਇਆ ਗਿਆ।
ਪ੍ਰਸ਼ਾਸਨ ਦੀ ਗਲਤੀ ਹੈ।
ਕਿਉਂ ਨਹੀਂ, ਸਾਡਾ ਨਹੀਂ ਮਨ ਕਰਦਾ ਕਿ ਅਸੀਂ ਕਿਸੇ ਨੂੰ ਇੰਨੀ ਧੁੱਪ ਦੇ ਵਿੱਚ ਖੜਾ ਕਰੀਏ, ਕਿਉਂਕਿ ਅਸੀਂ ਖੁਦ ਜ਼ਿਮੀਂਦਾਰ ਹਾਂ, ਅਸੀਂ ਖੁਦ ਜਾਂਦੇ ਹਾਂ। ਜੇ ਅਸੀਂ ਰਸਤੇ ਵਿੱਚ ਅੱਧਾ ਘੰਟਾ ਰੁਕੀਏ ਤਾਂ ਸਾਨੂੰ ਵੀ ਬਹੁਤ ਜ਼ਿਆਦਾ ਦੁੱਖ ਲੱਗਦਾ। ਪਰ ਅਸੀਂ ਜੋ ਪਬਲਿਕ ਆ ਉਹਦੇ ਕੋਲੋਂ ਵੀ ਮਾਫੀ ਮੰਗਦੇ ਹਾਂ ਕਿ ਅਸੀਂ ਆਪਣੇ ਜੋ ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਰਹੀਆਂ, ਗੰਦਾ ਪਾਣੀ ਸਾਡਾ ਖਰਾਬ ਹੋ ਰਿਹਾ, ਉਹਦੇ ਕਰਕੇ ਸਾਨੂੰ ਇੱਕ ਮਜਬੂਰੀ ਵਾਸਤੇ ਕਰਨਾ ਪਿਆ ਜੀ।
ਜਾਮ ਕਦੋਂ ਤੱਕ ਰਹੋਗੇ?
ਜਾਮ ਹੁਣ ਉੱਧਰ ਸਾਡੇ 5 ਬੰਦੇ ਗਏ ਹੋਏ ਜੀ, ਪ੍ਰਸ਼ਾਸਨ ਨਾਲ ਗੱਲਬਾਤ ਚੱਲਦੀ ਆ। ਮੈਨੂੰ ਲੱਗਦਾ ਵੀ 10-15 ਜਾਂ ਅੱਧਾ ਘੰਟਾ ਵੱਧ ਤੋਂ ਵੱਧ ਲੱਗੇਗਾ ਜੀ।
ਪ੍ਰਸ਼ਾਸਨ 'ਚ ਕੌਣ ਕੌਣ ਨੇ ਉੱਥੇ?
ਹਾਂਜੀ।
ਪ੍ਰਸ਼ਾਸਨ 'ਚ ਕੌਣ ਕੌਣ ਆਏ ਨੇ ਉੱਥੇ?
ਉੱਥੇ ਐਸਡੀਐਮ ਸਾਹਿਬ ਆਏ ਹੋਏ ਜੀ, ਡਰੇਨ ਵਿਭਾਗ ਦੇ ਮਹਿਕਮੇ ਦੇ ਜੋ ਐਕਸੀਅਨ ਸਾਹਿਬ ਆਏ ਹੋਏ ਆ ਜੀ।
ਧਰਨੇ ਨੂੰ ਜਿਹੜੇ ਵੀ ਲੋਕ ਖੱਜਲ ਖੁਆਰ ਹੋ ਰਹੇ ਆ, ਅਸੀਂ ਉਹਨਾਂ ਤੋਂ ਖਿਮਾ ਦੇ ਜਾਚਕ ਹੈ, ਮਾਫੀ ਮੰਗਦੇ ਆ। ਪਰ ਉਹਨਾਂ ਨੂੰ ਵੀ ਕਿਸਾਨ ਦੀ ਬਾਂਹ ਫੜਨੀ ਚਾਹੀਦੀ ਹੈ, ਕਿਸਾਨ ਦਾ ਸਮਰਥਨ ਕਰਨਾ ਚਾਹੀਦਾ। ਅੱਜ ਦੋ ਜ਼ਿਲ੍ਹਿਆਂ ਦੀ ਜਿਹੜੀ ਇਹ ਗੰਦੇ ਪਾਣੀ ਔਰ ਸਾਫ਼ ਪਾਣੀ ਦੀ ਲੜਾਈ ਹੈ ਜੀ। ਰੋਪੜ ਦਾ ਜਿੰਨਾ ਸੀਵਰੇਜ ਦਾ ਪਾਣੀ ਹੈ, IIT ਦੇ ਕੋਲ ਖੜ੍ਹਾ ਹੈ, ਉਹ ਸਾਰਾ ਹੀ ਪ੍ਰਸ਼ਾਸਨ ਧੱਕੇ ਦੇ ਨਾਲ ਜ਼ਬਰਦਸਤੀ ਕਿਸਾਨਾਂ ਦੀਆਂ ਫਸਲਾਂ ਮਿੱਧ ਕੇ ਸਤਲੁਜ ਦੇ ਸਵੱਛ ਜਲ ਦੇ ਵਿੱਚ ਉਹਨੂੰ ਮਿਲਾਉਣਾ ਚਾਹੁੰਦਾ, ਉਹ ਵੀ ਨਵਾਂ ਸ਼ਹਿਰ ਦੀ ਹੱਦ ਦੇ ਅੰਦਰ ਆ ਕੇ। ਉਹਨਾਂ ਨੇ ਕਿਸਾਨ ਦੀ ਖੜ੍ਹੀ ਫਸਲ ਜਿਹੜੀ 5 ਕੁ ਦਿਨਾਂ 'ਚ ਪੱਕਣ ਵਾਲੀ ਸੀ ਮੱਕੀ, ਉਹ ਪੱਟ ਕੇ ਉੱਥੇ ਖਾਲਾ ਪੱਟ ਦਿੱਤਾ। ਰੇਤੇ ਦੇ ਵਿੱਚ ਜੇ ਉਹ ਕਹਿੰਦੇ 40 ਫੁੱਟ ਦਾ ਖਾਲਾ ਪੱਟਣਾ ਹੈ, ਇੱਕ ਵਾਰੀ ਪਾਣੀ ਲੰਘਣ ਤੇ 100 ਫੁੱਟ ਦਾ ਹੋ ਜਾਣਾ ਆ। ਉਹ ਕਿਸਾਨ ਦੀ ਜ਼ਮੀਨ ਬਰਬਾਦ ਕੀਤੀ ਆ। ਕੱਲ੍ਹ ਪ੍ਰਸ਼ਾਸਨ ਦੇ ਨਾਲ ਗੱਲ ਹੋਈ ਸੀ ਇਸੇ ਵਿਸ਼ੇ ਦੇ ਉੱਪਰ ਸ਼ਾਮ ਨੂੰ, ਤੇ ਉਹਨਾਂ ਨੇ ਸਾਡੇ ਨਾਲ ਪੂਰਾ ਪੱਕਾ ਵਾਅਦਾ ਕੀਤਾ ਸੀਗਾ ਵੀ ਪਹਿਲਾਂ ਅਸੀਂ ਨਿਸ਼ਾਨਦੇਹੀ ਕਰਾਵਾਂਗੇ, ਨਿਸ਼ਾਨਦੇਹੀ ਦੇ ਬਾਅਦ ਜਿਹੜੇ ਵੀ ਕਿਸਾਨ ਦੀ ਫਸਲ ਬਰਬਾਦ ਹੋਊਗੀ, ਜਿਹੜੇ ਵੀ ਕਿਸਾਨ ਦੀ ਜ਼ਮੀਨ ਆਊਗੀ, ਅਸੀਂ ਉਹਨੂੰ ਮੁਆਵਜ਼ਾ ਦੇਵਾਂਗੇ, ਉਹਨੂੰ ਸਹਿਮਤ ਕਰਕੇ ਹੀ ਖਾਲਾ ਪੱਟਾਂਗੇ। ਪਰ ਅੱਜ ਤੜਕੇ ਹੀ ਸਵੇਰੇ ਚੋਰਾਂ ਵਾਂਗੂ ਸ਼ਾਸਨ ਤੇ ਪ੍ਰਸ਼ਾਸਨ ਨੇ ਆ ਕੇ ਆਪਣੀਆਂ ਪੋਕਲੈਨਾਂ ਜੇਸੀਬੀਆਂ ਵਾੜ ਕੇ ਸੀਵਰੇਜ ਦਾ ਗੰਦਾ ਪਾਣੀ ਚੰਗੇ ਭਲੇ ਸਵੱਛ ਜਲ ਦੇ ਵਿੱਚ ਸਤਲੁਜ ਦੇ ਵਿੱਚ ਪਾਉਣਾ ਸ਼ੁਰੂ ਕਰ ਦਿੱਤਾ ਜੀ। ਅਸੀਂ ਉਹਦਾ ਵਿਰੋਧ ਕਰਦੇ ਹਾਂ ਔਰ ਅਸੀਂ ਆਪਣੇ ਭਾਈਆਂ ਤੋਂ ਜਿੰਨੇ ਵੀ ਗਰਮੀ 'ਚ ਖੜ੍ਹੇ ਆ, ਬੱਚੇ ਆ, ਮਾਤਾਵਾਂ, ਸਾਡੀਆਂ ਭੈਣਾਂ, ਉਹਨਾਂ ਤੇ ਦੋਹੇ ਹੱਥ ਜੋੜ ਕੇ ਅਸੀਂ ਖਿਮਾ ਦੇ ਜਾਚਕ ਹਾਂ, ਮਾਫੀ ਮੰਗਦੇ ਹਾਂ ਵੀ ਜੇ ਅੱਜ ਵੀ ਤੁਸੀਂ ਸਾਡਾ ਸਾਥ ਨਾ ਦਿੱਤਾ, ਨੌਵਾਂ ਪਿੰਡਾਂ ਦੇ ਵਿੱਚ ਪਹਿਲਾਂ ਕੈਂਸਰ ਫੈਲ ਚੁੱਕਿਆ ਹੈ ਇੰਡਸਟਰੀ ਦੇ ਗੰਦੇ ਪਾਣੀ ਨਾਲ ਔਰ ਸੀਵਰੇਜ ਦੇ ਗੰਦੇ ਪਾਣੀ ਨਾਲ। ਅਸੀਂ ਗਾਹਾਂ ਕਹਿੰਦੇ ਵੀ ਗਾਹਾਂ ਕੈਂਸਰ ਨਾ ਫੈਲੇ, ਘੱਟੋ ਘੱਟ ਸਾਡੇ ਬੱਚੇ, ਸਾਡੀ ਫੈਮਿਲੀ, ਸਾਡੇ ਪਰਿਵਾਰ ਸੁਰੱਖਿਅਤ ਰਹਿਣ। ਅਸੀਂ ਉਸ ਪਾਣੀ ਦਾ ਵਿਰੋਧ ਕਰਦੇ ਹਾਂ ਜਿਹੜਾ ਸੀਵਰੇਜ ਦਾ ਸਵੱਛ ਜਲ 'ਚ ਮਿਲਦਾ, ਹੋਰ ਸਾਡਾ ਕੋਈ ਵਿਰੋਧ ਨਹੀਂ ਹੈ।
ਅਗਲੀ ਰਣਨੀਤੀ ਕੀ ਹੈ? ਅਗਲੀ ਰਣਨੀਤੀ ਕੀ ਹੈ?
ਅਗਰ ਪ੍ਰਸ਼ਾਸਨ ਨੇ ਇਹਨੂੰ ਨਾ ਰੋਕਿਆ ਤਾਂ ਅਗਲਾ ਸੰਘਰਸ਼ ਹੋਰ ਤਿੱਖਾ ਕਰਾਂਗੇ ਜੀ। ਉੱਪਰ ਹਾਈਲਾਈਟ ਗੱਲ ਚੱਲਦੀ ਆ ਜੀ ਸਾਡੀ ਜਥੇਬੰਦੀਆਂ ਦੇ ਨਾਲ, ਉਹਨਾਂ ਨਾਲ ਜਿੱਦਾਂ ਵੀ ਸਾਡਾ ਡਿਸੀਜਨ ਆਊਗਾ ਕੱਲ੍ਹ ਦਾ ਅਸੀਂ ਦੱਸ ਦਿੱਤਾ ਜਾਊਗਾ ਜੀ।
ਕ੍ਰਿਸ਼ਨ ਕੁਮਾਰ ਵੀ ਆਉਣਾ ਸੀ ਅੱਜ।
ਉਹ ਕ੍ਰਿਸ਼ਨ ਕੁਮਾਰ ਜੀ ਆਏ ਜੀ, ਸਾਤੇ ਆਉਣ ਤੋਂ ਪਹਿਲਾਂ ਚਲੇ ਗਏ। 8 ਵਜੇ ਦਾ ਸਾਨੂੰ ਟਾਈਮ ਦਿੱਤਾ ਸੀ, ਉਹ ਮੇਰੇ ਖਿਆਲ 6 ਵਜੇ ਆ ਕੇ ਚਲੇ ਗਏ। ਮੇਰੇ ਖਿਆਲ ਉਹ ਵੀ ਭਾਈਵਾਲ ਹੋਊਗੇ ਜੀ ਇਹਦੇ ਵਿੱਚ। ਅਸੀਂ ਤਾਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਤੁਸੀਂ ਸਾਫ਼ ਪਾਣੀ ਨੂੰ ਕਿਉਂ ਗੰਧਲਾ ਕਰਦੇ ਆ, ਕਿਉਂ ਉਹਦੀ ਮੱਤ ਮਾਰਦੇ ਆ, ਸੀਵਰੇਜ ਦਾ ਪਾਣੀ ਕਿਉਂ ਸਤਲੁਜ 'ਚ ਪਾਣੀ ਪਾਉਂਦੇ ਆ।
ਜਾਮ ਕਦੋਂ ਤੱਕ ਰਹੂਗਾ?
ਹਾਂਜੀ, ਸਿਰਫ 10-15 ਮਿੰਟ ਆ ਜੀ, ਪ੍ਰਸ਼ਾਸਨ ਗਿਆ ਵਾ ਗੱਲ ਕਰਨ।
ਜਾਮ ਕਦੋਂ ਤੱਕ ਰਹੂਗਾ?
ਅਗਰ JCB ਉਹ ਖਾਲੇ ਨੂੰ ਪੂਰ ਦਿੰਦੀ ਹੈ, ਪ੍ਰਸ਼ਾਸਨ ਸਾਨੂੰ ਭਰੋਸਾ ਦਵਾਉਂਦਾ ਵੀ ਅਸੀਂ ਨਹੀਂ ਗੰਦਾ ਪਾਣੀ ਸਤਲੁਜ 'ਚ ਪਾਉਂਦੇ, ਅਸੀਂ ਜਦੇ ਖੋਲ੍ਹ ਦੇਵਾਂਗੇ ਜੀ।